ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਭਰਾਵੋ। ਕਈ ਚਿਰਾਂ ਬਾਅਦ ਆਪਾਂ ਚੈਨਲ ਤੇ ਦੁਬਾਰੇ ਅਪਡੇਟ ਕਰਨ ਲੱਗੇ ਆਂ। ਬਾਗ ਤੇ ਆਪਣੇ ਤੇ ਸਪਰੇਅ ਕਰਨ ਲੱਗੇ ਆਂ ਤੇ ਬਾਗ ਨੂੰ ਫਲ ਠੀਕ ਆਇਆ, ਕੋਈ ਨਾ ਘੱਟ ਆਇਆ ਨਾ ਬਾਹਲਾ ਵੱਧ ਆਇਆ, ਔਸਤ ਫਲ ਆਇਆ। ਆਹ ਦੇਖੋ, ਦੇਖ ਸਕਦੇ ਹੋ ਫੁੱਲ ਤੁਸੀਂ, ਤੇ ਸਾਰੇ ਬੂਟਿਆਂ ਨੂੰ ਹੀ ਆਇਆ। ਆਹ ਵੇਖੋ, 6 ਸਾਲ ਦਾ ਆਪਣਾ ਬਾਗ ਹੈ, ਐਤਕੀ ਵੀ ਵਧੀਆ ਔਸਤ ਵਾਜਬ ਰੇਟ ਸੀ, ਮਿਲ ਗਿਆ ਸੀ ਆਪਾਂ ਨੂੰ। ਤੇ ਦੂਜਾ ਨਾਂ ਕੀ ਲੈਂਦੇ ਆ, ਆਪਾਂ 13-0-45 ਦੀ ਕਰਨ ਲੱਗੇ ਆ, 0-52-34 ਦੀ ਕਰਤੀ ਇਹ ਤੋਂ ਪਹਿਲਾਂ, ਤੇ ਫੰਗੀਸਾਈਡ ਵੀ ਕਰਤਾ, ਐਕਟਾਰਾ, ਲੈਮਡਾ, ਉਹ ਸਾਰੀਆਂ ਕਰਤੀਆਂ। ਹੁਣ 13-0-45 ਕਰਨ ਲੱਗੇ ਆ, ਠੀਕ ਹੈ। ਇੱਕ ਤੁਹਾਨੂੰ ਹੋਰ ਚੈਨਲ ਆਪਣੇ ਦੇ ਉੱਤੇ ਅਪਡੇਟ ਨਹੀਂ ਕਰੀ ਸੀ ਕਾਫੀ ਟਾਈਮ ਨਾ, ਬਿਜੀ ਇਹ ਜਿਹਾ ਹੋ ਗਿਆ ਸੀ ਮੈਂ। ਇੱਕ ਆਪਾਂ ਟਰੈਕਟਰ ਲੈ ਲਿਆ ਸੀਗਾ ਆਪਣਾ 855, ਨਵਾਂ ਕਢਵਾਇਆ ਸੀ ਪ੍ਰਮਾਤਮਾ ਦੀ ਮਿਹਰ ਨਾਲ। ਤੇ ਹੁਣ ਆਪਾਂ ਕਰਨ ਲੱਗੇ ਆ ਸਪਰੇਅ 13-0-45
ਹੋਰ ਪਾਣੀ ਪਾ ਰੱਸੀ ਤਾਂ ਖੋਲ ਲੈਂਦਾ।
ਤੇ ਮੈਗਨੀਸ਼ੀਅਮ ਹੈ ਵਿੱਚ।
ਰੱਸੀ ਤਾਂ ਭੈਣ ਚੋਦਾ ਕਾਲਾ ਤੇਲ ਨਹੀਂ ਮੰਨ ਜਾਏਗਾ ਜੱਟ ਤੇ।
ਤੇ ਠੀਕ, ਹਾਂਜੀ ਦੋਸਤੋ, ਆਹ 13-0-45 ਗਲੋਬਲ ਐਗਰੀ ਟੈਕ ਦਾ ਹੈਗਾ, ਇਹ ਵਧੀਆ ਚੀਜ਼ ਹੈ। ਜਦੋਂ ਫੁੱਲਾਂ ਤੇ ਬਾਗ ਹੋਵੇ ਲਗਭਗ ਇਹ ਜ਼ਰੂਰ ਪਾਇਆ ਕਰੋ ਵੀਰ ਮੇਰਿਓ। ਤੇ ਇਹ ਤੋਂ ਪਹਿਲਾਂ ਆਪਾਂ 05234 ਦੀ ਸਪਰੇਅ ਕਰੀ ਹੈ। ਇਹਦੇ ਵਿੱਚ ਕਾਫੀ ਚੀਜ਼ਾਂ ਹੁੰਦੀਆਂ, ਇਹ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ
ਭੈਣ ਚੋ ਵਿੱਚ ਲੱਗੇ ਆ, ਮੈਂ ਇਹਨੂੰ ਮੱਥਾ ਮਾਰੀ ਜਾਂਦਾ।
ਇੱਧਰ ਦਿਖਾਉਣਾ ਮੈਂ ਤੁਹਾਨੂੰ ਕੰਪੋਜੀਸ਼ਨ ਇਹਨਾਂ ਦੀ।
ਕਿੱਥੇ ਗਿਆ?
ਆਹ ਸੀ ਕੰਪੋਜੀਸ਼ਨ, ਇਹਦੇ ਵਿੱਚ ਕਾਫੀ ਚੀਜ਼ਾਂ ਹੁੰਦੀਆਂ, ਕੈਲਸ਼ੀਅਮ ਹੁੰਦਾ, ਬੋਰੋਨ ਹੁੰਦਾ, ਹੋਰ ਕਾਫੀ ਚੀਜ਼ਾਂ ਹੁੰਦੀਆਂ ਵੇ। ਬੋਰੋਨ ਲਿਖਿਆ ਤੇ calcium,
ਹੁਣ ਦੱਸ ਦੇ ਵੀ ਤੋਂ ਮਿਲਿਆ ਗਿਆ।
ਆਹ ਇੱਕ ਨਵਾਂ ਟਰੈਕਟਰ ਲਿਆਂਦਾ ਸੀ ਪੰਨੀ
sodium, potash, nitrogen, magnesium, ਕਾਫੀ ਚੀਜ਼ਾਂ ਹੁੰਦੀਆਂ ਦੋਸਤੋ।
ਅੱਜ ਡੋਡੀ ਪਾ ਦੇ।
ਤੇ ਇੱਕ ਪੈਕਟ ਸਾਡੇ ਕੋਲ ਵੈਸੇ 13-0-45 ਦਾ ਪਿਆ ਸੀ ਕੁੱਲ, ਇਹ ਅਸੀਂ ਯੂਜ਼ ਕਰ ਰਹੇ ਹਾਂ ਦੁਬਾਰੇ ਵਿੱਚ। ਵੈਸੇ ਤਾਂ ਉਹ ਹੀ ਡੋਜ਼ ਤਾਂ ਪੂਰੀ ਆ ਉਹਦੇ 'ਤੇ, ਪਰ ਫਿਰ ਵੀ ਇਹ ਸਾਡੇ ਕੋਲ ਪਿਆ ਸੀ, ਅਸੀਂ ਇਹ ਵਿੱਚ ਪਾ ਦਿਆਂਗੇ। ਠੀਕ ਹੈ ਦੋਸਤੋ, ਹੋਰ ਵੀ ਤੁਹਾਨੂੰ ਬਹੁਤ ਵਧੀਆ ਵਧੀਆ ਜਾਣਕਾਰੀਆਂ ਦੇਵਾਂਗੇ ਅੱਗੇ। ਤੁਹਾਨੂੰ ਇਹਦਾ 13-0-45 ਦਾ ਰਿਜ਼ਲਟ ਦਿਖਾਵਾਂਗੇ।
ਖੰਡ ਕਰ।
05234 ਕਰੀ ਜਿੱਦੇ ਉਹਦੇ ਦੁਬਾਰੇ ਵੀਡੀਓ ਫੇਰ ਪਾਵਾਂਗੇ। ਮਿਹਰਬਾਨੀ ਕਰਕੇ ਸਾਡਾ ਸਾਥ ਦਿਓ ਤਾਂ ਕਿ ਅਸੀਂ ਹੋਰ ਵਧੀਆ ਜਾਣਕਾਰੀ ਤੁਹਾਨੂੰ ਦੇ ਸਕੀਏ ਬਾਗਾਂ ਬਾਰੇ ਆਪਣੇ। ਮਿਹਰਬਾਨੀ ਕਰਕੇ ਤੁਸੀਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਵੱਧ ਤੋਂ ਵੱਧ, ਕਿਉਂਕਿ ਕਿਸਾਨ ਭਰਾ ਹੈ ਤੇ ਕਿਸਾਨ ਭਰਾ ਹੋ ਤਾਂ ਵਧੀਆ ਜਾਣਕਾਰੀ ਲੈਣਾ ਚਾਹੁੰਦੇ ਹੋ, ਤੇ ਨਾਲੇ ਤਾਂ ਸਾਡਾ ਚੈਨਲ ਥੋੜ੍ਹਾ ਜਿਹਾ ਸਟੈਂਡ ਹੋ ਜਾਊਗਾ ਤੇ ਨਾਲੇ ਸਾਨੂੰ ਖੁਸ਼ੀ ਮਿਲੂਗੀ ਵੀ ਸਾਡਾ ਸਬਸਕ੍ਰਾਈਬ ਵਧਣਗੇ, ਲਾਈਕ ਵਧਣਗੇ। ਇਹਦੇ ਨਾਲ ਬੰਦੇ ਨੂੰ ਤੁਹਾਨੂੰ ਪਤਾ ਹੀ ਹੈ, ਸੋਸ਼ਲ ਮੀਡੀਆ ਚਲਾਉਂਦੇ ਆ ਜਿਹੜੇ ਵੀ, ਉਹਦੇ ਨਾਲ ਬੰਦੇ ਨੂੰ ਥੋੜ੍ਹੀ ਬਹੁਤਾ ਬੈਨੀਫਿਟ ਮਿਲਦਾ, ਸਹਾਰਾ ਮਿਲਦਾ ਹੈ। ਠੀਕ ਹੈ, ਹੌਲੀ ਹੌਲੀ ਚਲੋ ਮੋਨੋਟਾਈਜ਼ ਵੀ ਹੋ ਜਾਊਗਾ। ਉਹ ਨਹੀਂ ਹੋਇਆ, ਚਲੋ ਉਹ ਆਪਣੀ ਕੋਸ਼ਿਸ਼ ਹੈ ਵੀ ਜੀ ਆਪਾਂ ਛੱਡਤਾ ਹੀ 3-4 ਮਹੀਨੇ ਕੰਮ ਨਹੀਂ ਇਹ ਵੀਡੀਓ ਪਾਉਣ ਵਾਲਾ, ਨਹੀਂ ਤਾਂ ਹੁਣ ਨੂੰ ਸ਼ਾਇਦ ਮੋਨੋਟਾਈਜ਼ ਹੋ ਜਾਂਦਾ ਇਹ। ਠੀਕ ਹੈ, ਮਿਹਰਬਾਨੀ ਕਰਕੇ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਨਵੀਆਂ ਨਵੀਆਂ ਬਾਗਾਂ ਬਾਰੇ, ਹੋਰ ਫਸਲਾਂ ਬਾਰੇ ਜਾਣਕਾਰੀ ਦੇਵਾਂਗੇ। ਠੀਕ ਹੈ ਜੀ, ਮਿਹਰਬਾਨੀ, ਧੰਨਵਾਦ।